ਇੱਥੇ ਕੋਈ ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਜੀ।
ਜੋ ਅੱਗੇ ਜੋ ਆਊਗਾ, ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ ਚੱਲ ਰਹੀ ਆ ਅਜੇ।
ਕਮਰੇ ਦੀ ਇਨਵੈਸਟੀਗੇਸ਼ਨ ਹੋ ਗਈ, 3 ਘੰਟੇ ਤੋਂ ਲਗਾਤਾਰ ਰੇਡ ਕਰ ਰਹੇ ਹੋ, ਕੀ ਮਿਲਿਆ?
ਕਿੰਨੇ ਕੁੜੀਆਂ, ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਜੀ, ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਸਰ, ਪੁਲਿਸ ਨੂੰ ਇਤਲਾਹ ਕੀ ਮਿਲੀ ਜੀ ਇੱਥੇ?
ਕਿੰਨੀਆਂ ਲੜਕੀਆਂ ਹੈਗੀਆਂ ਜੀ ਅੰਦਰ?
ਇਤਲਾਹ ਕੀ ਮਿਲੀ ਪੁਲਿਸ
ਇੱਥੇ ਚੱਲਦਾ ਵਾ ਧੰਦਾ ਨਜਾਇਜ਼,
ਹਾਂਜੀ।
ਹਾਂਜੀ
ਉਹਦੇ ਬਾਰੇ ਰੇਡ ਕੀਤਾ ਹੈ।
ਕਿੰਨੇ ਜੋੜੇ ਹੈਗੇ ਸਰ
ਨੂੰ? ਚੈਕਿੰਗ ਕੀਤੀ ਗਈ, ਕੀ
ਅਜੇ
ਬਰਾਮਦ ਹੋਏ?
ਕੁਝ ਬਰਾਮਦ ਹੋਇਆ ਜੀ?
ਸਿਮਰਨ, ਥੱਲੇ ਕਰ।
ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ।
ਸਿਮਰਨ, ਥੱਲੇ ਕਰ।
ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ।
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ ਸਿਮਰਨ, ਥੱਲੇ ਕਰ ਲੈ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ, ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ? ਬਾਹਰ ਗਾਹਕ
ਸਰ, ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ
ਕਿਸ ਤਰ੍ਹਾਂ
ਪੈਸੇ
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ
ਜੀ?
ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਇੱਥੇ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ।
ਉਹ ਸਿਮਰਨ, ਥੱਲੇ ਕਰ।
ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਧੰਦਾ? ਕਿੰਨੀ ਦੇਰ ਤੋਂ ਚੱਲ
ਇਲੀਗਲ ਕਿਹੜਾ ਕੰਮ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਜੋੜੇ ਬਰਾਮਦ ਹੋਏ ਆ ਜੀ ਅੰਦਰੋਂ ਕਮਰੇ ਚੋਂ?
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, 4-5 ਲੜਕੇ ਆ।
ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਇਹਨੂੰ ਮੈਨੂੰ ਆਇਆ, ਇਹ ਤਾਂ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਸਰ, ਜਿਹੜੀਆਂ ਲੜਕੀਆਂ ਉੱਥੋਂ ਦੀਆਂ ਸੀ? ਸਰ, ਲੜਕੀਆਂ ਲੋਕਲ ਨੇ?
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਹੈਗੀਆਂ ਨੇ?
ਨਹੀਂ, ਵਿਦੇਸ਼ੀ ਕੋਈ ਨਹੀਂ, ਲੋਕਲ ਲੋਕਲ ਲੋਕਲ
ਸਰ, ਲੜਕੀਆਂ ਲੋਕਲ ਨੇ?
ਕਿੰਨੀ ਬਰਾਮਦ ਹੋਈ ਮੌਕੇ
ਲੋਕਲ ਹੈ।
ਲੋਕਲ।
ਤੋਂ?
ਨਕਦੀ ਕਿੰਨੀ ਬਰਾਮਦ ਹੋਈ?
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ।
ਸਰ, ਵਿਦੇਸ਼ੀ ਕਰੰਸੀ ਬਰਾਮਦ ਹੋਈ ਹੈ ਜੀ?
ਉਹ ਨਹੀਂ, ਕੁਝ ਨਹੀਂ ਹੋਇਆ ਪੈਸੇ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ। ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਸਰ, ਇਹਨਾਂ ਦੇ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਸੀ ਵੀ ਕਾਰਨ ਕੀ ਹੈ?
ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ, ਉਹ ਵੀ ਪਤਾ ਲੱਗ ਜੂਗਾ ਸਾਰਾ ਕੁਝ ਪਤਾ।
ਸਰ, ਇੱਕ ਗੱਲ ਹੈ, ਮੇਰੀ ਗੱਲ, ਇੱਕ ਲੜਕੀਆਂ ਦੀ ਏਜ ਗਰੁੱਪ ਕੀ ਹੈ, ਕਿੱਥੋਂ ਦੀਆਂ ਆਈਆਂ, ਵਿਦੇਸ਼ੀ ਨੇ ਕਿ ਲੋਕਲ?
ਇੱਥੋਂ ਦੀਆਂ ਲੋਕਲ ਨੇ।
ਏਜ ਗਰੁੱਪ ਕੀ ਹੈਗਾ
ਤੇ ਕਿੰਨੀ ਦੇਰ ਤੋਂ ਇੱਥੇ ਆ ਰਹੀ ਹੈ ਜੀ ਇੱਥੇ?
ਉਹ ਤਾਂ ਅਜੇ ਪੁੱਛ ਰਹੇ ਆ ਉਹਨਾਂ ਨੂੰ, ਅੰਦਰ ਪੁੱਛਗਿੱਛ ਚੱਲ ਰਹੀ ਆ। ਜਦੋਂ ਪੁੱਛਗਿੱਛ ਕਰਾਂਗੇ, ਫਿਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ।
sir? Round about ਏਜ ਕੀ ਹੈਗੀ ਹੈ ਲੜਕੀਆਂ
information ਕੀ ਮਿਲੀ ਸੀ?
ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਧੰਦਾ ਹੁੰਦਾ ਵਾ।
ਸਰ, ਏਜ ਗਰੁੱਪ ਕੀ ਹੈ ਸਰ ਇਹਨਾਂ ਦਾ? ਏਜ ਗਰੁੱਪ ਕੀ ਹੋਏਗਾ?
ਬਾਲਗੀ ਨੇ,
ਬਾਲਗੀ।
ਵਾਲੇ?
ਗਰੀਬ ਬਾਲਗੀ ਨੇ। ਇੱਥੇ ਕੋਈ ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਜੀ।
ਜੋ ਅੱਗੇ ਜੋ ਆਊਗਾ, ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ
ਕਮਰੇ ਦੀ ਇਨਵੈਸਟੀਗੇਸ਼ਨ ਹੋ ਗਈ, 3 ਘੰਟੇ ਤੋਂ ਲਗਾਤਾਰ ਰੇਡ ਕਰ ਰਹੇ
ਸਰ, ਕਿੰਨੇ
ਚੱਲ ਰਹੀ ਆ ਅਜੇ।
ਹੋ, ਕੀ ਮਿਲਿਆ?
ਕੁੜੀਆਂ, ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਜੀ, ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਸਰ, ਪੁਲਿਸ ਨੂੰ ਇਤਲਾਹ ਕੀ ਮਿਲੀ ਜੀ ਇੱਥੇ?
ਕਿੰਨੀਆਂ ਲੜਕੀਆਂ ਹੈਗੀਆਂ ਜੀ ਅੰਦਰ?
ਇਤਲਾਹ ਕੀ ਮਿਲੀ ਪੁਲਿਸ
ਇੱਥੇ ਚੱਲਦਾ ਵਾ ਧੰਦਾ ਨਜਾਇਜ਼,
ਹਾਂਜੀ।
ਹਾਂਜੀ
ਉਹਦੇ ਬਾਰੇ ਰੇਡ ਕੀਤਾ ਹੈ।
ਕਿੰਨੇ ਜੋੜੇ ਹੈਗੇ ਸਰ
ਨੂੰ? ਚੈਕਿੰਗ ਕੀਤੀ ਗਈ, ਕੀ
ਅਜੇ
ਬਰਾਮਦ ਹੋਏ?
ਕੁਝ ਬਰਾਮਦ ਹੋਇਆ ਜੀ?
ਸਿਮਰਨ, ਥੱਲੇ ਕਰ।
ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ।
ਸਿਮਰਨ, ਥੱਲੇ ਕਰ।
ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ।
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ ਸਿਮਰਨ, ਥੱਲੇ ਕਰ ਲੈ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ, ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ? ਬਾਹਰ ਗਾਹਕ
ਸਰ, ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ
ਕਿਸ ਤਰ੍ਹਾਂ
ਪੈਸੇ
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ
ਜੀ?
ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਇੱਥੇ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ।
ਉਹ ਸਿਮਰਨ, ਥੱਲੇ ਕਰ।
ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਧੰਦਾ?
ਇਲੀਗਲ ਕਿਹੜਾ ਕੰਮ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, ਪੰਜ ਚਾਰ ਪੰਜ ਲੜਕੇ ਆ।
ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਨੂੰ ਮਹੀਨਾ ਆਇਆ, ਇਹ ਤਾਂ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਸਰ, ਜਿਹੜੀਆਂ ਲੜਕੀਆਂ ਉੱਥੋਂ ਦੀਆਂ ਸੀਗੀਆਂ? ਸਰ, ਲੜਕੀਆਂ ਲੋਕਲ ਨੇ?
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਹੈਗੀਆਂ ਨੇ?
ਨਹੀਂ ਨਹੀਂ, ਵਿਦੇਸ਼ੀ ਕੋਈ ਨਹੀਂ, Local, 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 ਲੋਕਲ।
ਸਰ, ਲੜਕੀਆਂ ਲੋਕਲ ਨੇ? local ਹੈ।
ਨਕਦੀ ਕਿੰਨੀ ਬਰਾਮਦ ਹੋਈ?
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ।
ਸਰ, ਵਿਦੇਸ਼ੀ ਕਰੰਸੀ ਬਰਾਮਦ ਹੋਈ ਹੈ ਜੀ?
ਉਹ ਨਹੀਂ ਨਹੀਂ, ਕੁਝ ਨਹੀਂ ਹੋਇਆ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ। ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਸਰ, ਇਹਦੇ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਸੀ ਵੀ ਕਾਰਨ ਕੀ ਹੈ?
ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ, ਉਹ ਵੀ ਪਤਾ ਲੱਗ ਜੂਗਾ ਸਾਰਾ ਕੁਝ ਪਤਾ ਲੱਗ।
ਸਰ, ਇੱਕ ਗੱਲ ਹੈ, ਮੇਰੀ ਗੱਲ, ਇੱਕ ਲੜਕੀਆਂ ਦੀ ਏਜ ਗਰੁੱਪ ਕੀ ਹੈ, ਕਿੱਥੋਂ ਦੀਆਂ ਆਈਆਂ, ਵਿਦੇਸ਼ੀ ਨੇ ਕਿ ਲੋਕਲ?
ਇੱਥੋਂ ਦੀਆਂ ਲੋਕਲ ਨੇ।
ਏਜ ਗਰੁੱਪ ਕੀ ਹੈਗਾ
ਤੇ ਕਿੰਨੀ ਦੇਰ ਤੋਂ ਇੱਥੇ ਆ ਰਹੀ ਹੈ ਜੀ ਇੱਥੇ?
ਉਹ ਤਾਂ ਅਜੇ ਪੁੱਛ ਰਹੇ ਆ ਉਹਨਾਂ ਨੂੰ, ਅੰਦਰ ਪੁੱਛਗਿੱਛ ਚੱਲ ਰਹੀ ਆ। ਜਦੋਂ ਪੁੱਛਗਿੱਛ ਕਰਾਂਗੇ ਫਿਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ।
sir? Round about ਏਜ ਕੀ ਹੈਗੀ ਹੈ ਇਹਨਾਂ ਲੜਕੀਆਂ
information ਕੀ ਮਿਲੀ ਸੀ?
ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਧੰਦਾ ਹੁੰਦਾ ਵਾ।
ਸਰ, ਏਜ ਗਰੁੱਪ ਕੀ ਹੈ ਸਰ ਇਹਨਾਂ ਦਾ? ਏਜ ਗਰੁੱਪ ਕੀ ਹੋਏਗਾ?
ਬਾਲਗੀ ਨੇ,
ਬਾਲਗੀ।
ਬਾਲਕ।
ਤਕਰੀਬਨ ਬਾਲਗੀ ਨੇ।